ਏ ਭਾਜੀ ਗੱਡੀ ਰਾਤ ਲਗਭਗ 10 ਵਜੇ ਦੇ ਕਰੀਬ ਡਿਗੀ ਹੈ ਇੱਥੇ ਅਕਸਰ ਇਹ ਹਾਸੇ ਹੁੰਦੇ ਰਹਿੰਦੇ ਆ ਕਿਉਂਕਿ ਇੱਥੇ ਸੇਫਟੀ ਵਾਲੀ ਹੈ ਜਿਸ ਕਰਕੇ ਹਰ ਮਹੀਨੇ 2 ਮਹੀਨੇ ਬਾਅਦ ਕੋਈ ਨਾ ਕੋਈ ਗੱਡੀ ਡਿਗੀ ਰਹਿੰਦੀ ਹੈ ਗੱਡੀ ਜਿਹੜੇ ਲੋਕ ਸੀਗੇ ਉਹ ਸਹੀ ਸਲਾਮਤ ਪਹੁੰਚਦੇ ਗਏ ਕਿ ਬੜਾ ਠੀਕ ਹੈ ਹਾਂਜੀ ਹਾਂਜੀ ਉਹਨਾਂ ਨੂੰ ਸਹੀ ਸਲਾਮਤ ਕੱਢ ਲਿਆ ਗਿਆ ਉਹ ਉਹਨਾਂ ਦੀ ਥੋੜੀ ਬਹੁਤ ਸੱਟਾਂ ਲੱਗੀਆਂ ਉਹਨਾਂ ਦੇ ਵੀ ਬਟ ਅਸੀਂ ਇਹੀ ਪ੍ਰਸ਼ਾਸਨ ਅੱਗੇ ਮੰਗ ਮੰਗ ਕਰਦੇ ਆ ਕਿ ਛੇਤੀ ਤੋਂ ਛੇਤੀ ਸੇਫਟੀ ਵਾਲ ਬਣਾਇਆ ਜਾਵੇ ਤਾਂ ਜੋ ਜਿਹੜੇ ਹਾਸੇ ਆ ਦਿਨ ਬਰ ਦਿਨ ਹੋ ਰਿਹਾ ਹੈ ਇਹਨਾਂ ਤੇ ਰੋਕ ਲੱਗੀ ਜਾਏ ਲੱਗਦਾ ਕੋਈ ਇਤਨੇ ਗੱਡੀ ਜਿਵੇਂ ਡੀਗੇ ਰੈਟ ਕੋਲ ਦੀ ਡੀਗੇ ਹਾਂਜੀ ਹਾਂਜੀ ਸ਼ਾਇਦ 2 ਕੁ ਮਹੀਨੇ ਪਹਿਲੇ ਵੀ ਇੱਕ ਗੱਡੀ ਆਪਾਂ ਗੱਡੀ ਹੈ ਇੱਥੇ ਆਏ ਦਿਨੇ ਮਹੀਨੇ ਡੇਢ ਮਹੀਨੇ ਬਾਅਦ ਕਿਤੇ ਕੋਈ ਗੱਡੀ ਡੀਗੀ ਰਹਿੰਦੀ ਹੈ ਮੋਟਾ ਵੀ ਹੁਣ ਮੰਗੀ ਕਰ ਦਿਓ ਮੰਗ ਸਾਡੀ ਉਹੀ ਹੈ ਕਿ ਜਿੰਨਾ ਵੀ ਪ੍ਰਸ਼ਾਸਨ ਅੱਗੇ ਹੀ ਹੈ ਕਿ ਜਿੰਨੇ ਵੀ ਇਹ ਸੇਫਟੀ ਵਾਲਾ ਸਭ ਤੋਂ ਪਹਿਲੇ ਇੱਥੇ ਹੀ ਕੰਮ ਕੀਤਾ ਜਾਏ ਛੇਤੀ ਜਲਦ ਤੋਂ ਜਲਦ ਐਕਸ਼ਨ ਲਏ ਜਾਓ ਜੋ ਜਿਹੜੇ ਮਾਮਾ ਦੇ ਪੁੱਤ ਮਰ ਰਹੇ ਆ ਦਿਨ ਪਰ ਦਿਨ ਤੇ ਹਾਸੇ ਹੋ ਰਿਹਾ ਉਹ ਹਾਸਿਆਂ ਤੇ ਰੋਕਥਾਮ ਲੱਗੇ